ਜੀ ਦੋਸਤੋ, ਮੈਂ Gurnam Singh Mehsampuri. ਸੋ ਮੇਰੇ ਨਾਲ ਬੈਠੇ ਨੇ ਮੇਰੇ ਸਾਥੀ MohinderPal Loomba ਜੀ ਮੋਗੇ ਤੋਂ। ਸੋ ਇਹ ਹੈਲਥ ਡਿਪਾਰਟਮੈਂਟ ਵਿੱਚੋਂ ਰਿਟਾਇਰ ਹੋਏ ਆ। ਹੁਣ ਇਹਨਾਂ ਨੇ ਆਪਣਾ YouTube channel ਸ਼ੁਰੂ ਕੀਤਾ, ਫੇਸਬੁੱਕ 'ਤੇ ਬੜੇ ਸਰਗਰਮ ਹੈ ਅਤੇ ਇਹਨਾਂ ਦੇ ਚੈਨਲ ਦਾ ਨਾਂ ਹੈਗਾ ਜੀ ਗਗਨ ਦਮਾਮਾ ਬਾਜਿਓ। ਸੋ ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਥੋੜ੍ਹਾ ਜਿਹਾ ਆਪਣੇ ਚੈਨਲ ਬਾਰੇ ਐਕਸਪਲੇਨ ਕਰਨ ਕਿ ਇਹਨਾਂ ਨੂੰ ਇਹ YouTube ਜਾਂ ਫੇਸਬੁੱਕ ਚੈਨਲ ਬਣਾਉਣ ਦੀ ਕਿਉਂ ਲੋੜ ਪਈ ਹੈ ਔਰ ਇਸ ਚੈਨਲ ਦੇ ਮਾਧਿਅਮ ਰਾਹੀਂ ਇਹ ਕੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਆ। ਜੀ ਲੂੰਬਾ ਸਾਹਿਬ।
ਗੁਰਨਾਮ ਜੀ, ਮੈਂ ਆਪਣੀ ਜੋਬ ਦੇ ਦੌਰਾਨ ਵੀ ਜਿਹੜਾ ਹੈਗਾ ਲੋਕਾਂ ਲਈ ਜਾਂ ਸਮਾਜਿਕ ਬੁਰਾਈਆਂ ਦੇ ਖਿਲਾਫ ਲੜਦਾ ਰਿਹਾ। ਹੁਣ ਜਦੋਂ ਮੈਂ ਜੋਬ ਤੋਂ ਰਿਟਾਇਰ ਹੋ ਗਿਆ ਤਾਂ ਮੈਂ ਇਹ ਸੋਚਿਆ ਕਿ ਵੀ ਇੱਕ ਸੇਵਾ ਇਸ ਤਰ੍ਹਾਂ ਵੀ ਕੀਤੀ ਜਾ ਸਕਦੀ ਹੈ ਬਹੁਤ ਵਧੀਆ ਤਰੀਕੇ ਨਾਲ, ਲੋਕਾਂ ਨੂੰ ਜਾਗਰੂਕ ਕਰਕੇ, ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਕੇ। ਸੋ ਇਸ ਕਰਕੇ ਮੈਂ ਜਿਹੜਾ ਇਹ ਚੈਨਲ ਸ਼ੁਰੂ ਕੀਤਾ ਹੈ। ਬਹੁਤ ਸਾਰੇ ਲੋਕ ਪੁੱਛਦੇ ਕਿ ਗਗਨ ਦਮਾਮਾ ਬਾਜਿਓ ਕੀ ਚੀਜ਼ ਹੈ। ਸੋ ਮੈਂ ਦੱਸਣਾ ਚਾਹੁੰਦਾ ਕਿ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਲਿਆ ਗਿਆ ਭਗਤ ਕਬੀਰ ਜੀ ਦਾ ਇੱਕ ਸ਼ਲੋਕ ਹੈ ਕਿ ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਸੋ ਇਹਦੇ ਵਿੱਚ ਇਹਦਾ ਮੀਨ ਇਹੀ ਹੈ ਕਿ ਵੀ ਅਸਲ ਸੂਰਮਾ ਉਹੀ ਹੈ ਜਿਹੜਾ ਮੌਕਾ ਮਿਲਣ 'ਤੇ ਪੈੜ ਮੱਲ ਲੈਂਦਾ, ਮੈਦਾਨ ਦੇ ਵਿੱਚ ਆਪਣੇ ਪੈਰ ਗੱਡ ਲੈਂਦਾ ਅਤੇ ਜਿਹੜੇ ਜਿਨ੍ਹਾਂ ਲੋਕਾਂ ਲਈ, ਗਰੀਬਾਂ ਲਈ, ਨਿਤਾਣਿਆਂ ਲਈ ਉਹ ਲੜ ਰਿਹਾ ਹੁੰਦਾ, ਉਹਨਾਂ ਦੀ ਬਾਂਹ ਨਹੀਂ ਛੱਡਦਾ ਅਤੇ ਅਖੀਰ ਤੱਕ ਉਹਨਾਂ ਨੂੰ ਇਨਸਾਫ ਜਾਂ ਅਖੀਰ ਤੱਕ ਉਹਨਾਂ ਦੀ ਮਦਦ ਕਰਦਾ। ਸੋ ਇਸੇ ਕੰਸੈਪਟ ਨੂੰ ਲੈ ਕੇ ਜਿਹੜਾ ਮੈਂ ਇਹ ਨਾਮ ਰੱਖਿਆ, ਜਿਹਦਾ ਨਾਂ ਗਗਨ ਦਮਾਮਾ ਬਾਜਿਓ News ਜਾਂ G D B News ਹੈ। ਸੋ ਇਹ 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 ਚੈਨਲ ਲੋਕਾਂ ਦਾ ਆਪਣਾ ਚੈਨਲ ਹੈ। ਲੋਕ ਮੈਨੂੰ ਖੁਦ ਵੀਡੀਓ ਬਣਾ ਬਣਾ ਕੇ ਭੇਜਦੇ ਹੈ। ਮੈਂ ਕਹਿੰਦਾ ਕਿ ਹਰੇਕ ਇਨਸਾਨ ਹੈ ਜਿਹੜਾ ਪੱਤਰਕਾਰ ਹੈ, ਕਿਉਂਕਿ ਹਰ ਇੱਕ ਦੀ ਜੇਬ ਦੇ ਵਿੱਚ ਦਸ ਪੰਦਰਾਂ ਹਜ਼ਾਰ ਦੀ ਕੀਮਤ ਦਾ ਮੋਬਾਈਲ ਹੈਗਾ। ਸੋ ਉਹਨੂੰ ਜਿੱਥੇ ਵੀ ਕੋਈ ਸਮੱਸਿਆ ਦਿਖਦੀ ਹੈ, ਮੇਰਾ ਉਹਨਾਂ ਨੂੰ ਖੁੱਲ੍ਹਾ ਖੁੱਲ੍ਹੀ ਅਪੀਲ ਹੈਗੀ ਹੈ ਕਿ ਜਿੱਥੇ ਵੀ ਤੁਹਾਨੂੰ ਕੋਈ ਸਮੱਸਿਆ ਦਿੰਦੀ ਹੈ ਔਰ ਜਿਹਦੀ ਤੁਸੀਂ ਚਾਹੁੰਦੇ ਆ ਕਿ ਵੀ ਇਹ ਸਰਕਾਰ ਦੇ ਧਿਆਨ ਦੇ ਵਿੱਚ ਆਉਣੀ ਚਾਹੀਦੀ ਹੈ ਜਾਂ ਆਮ ਲੋਕਾਂ ਬਾਰੇ ਇਹਨੂੰ ਪਤਾ ਲੱਗਣਾ ਚਾਹੀਦਾ ਹੈ, ਤਾਂ ਉਹਦੀ ਇੱਕ ਵੀਡੀਓ ਸ਼ਾਰਟ ਸ਼ੂਟ ਕਰੋ ਅਤੇ ਮੈਨੂੰ ਭੇਜੋ। ਮੈਂ ਉਸ ਜਿਹੜਾ News Channel 'ਤੇ ਉਹ ਚਲਾ ਰਿਹਾ। ਇਸ ਤੋਂ ਇਲਾਵਾ ਮੈਂ ਜਿਹੜਾ ਹੈਗਾ ਸਮਾਜ ਦੇ ਉਹ ਲੋਕ ਜਿਨ੍ਹਾਂ ਨੂੰ ਆਮ ਖਬਰਾਂ ਦੇ ਵਿੱਚ ਕਿਤੇ ਕੋਈ ਅਹਿਮੀਅਤ ਨਹੀਂ ਦਿੱਤੀ ਜਾਂਦੀ, ਪਰ ਉਹ ਸਾਡੇ ਸਮਾਜ ਲਈ ਇੱਕ ਬਹੁਤ ਵੱਡੀ ਪ੍ਰੇਰਨਾ ਦਾ ਕੰਮ ਕਰ ਸਕਦੇ ਹੈ, ਉਹਨਾਂ ਲੋਕਾਂ ਨੂੰ ਮੈਂ ਆਪਣੇ ਚੈਨਲ ਰਾਹੀਂ ਜਿਹੜਾ ਹੈਗਾ ਉਹ ਹਾਈਲਾਈਟ ਕਰਨ ਦੀ ਕੋਸ਼ਿਸ਼ ਕਰਾਂਗਾ।
ਅਤੇ ਲੂੰਬਾ ਸਾਹਿਬ, ਜਿਵੇਂ ਆਪਣੀ ਪਹਿਲਾਂ ਗੱਲਬਾਤ ਹੋ ਰਹੀ ਸੀ, ਤੁਸੀਂ ਇੱਕ ਸੜਕ ਦੇ ਵਿੱਚ ਟੋਏ ਦਾ ਜ਼ਿਕਰ ਕੀਤਾ ਸੀ ਇੱਕ ਵੀਡੀਓ ਦੇ ਵਿੱਚ, ਇੱਕ ਤੁਸੀਂ ਮੋਗਾ ਹਸਪਤਾਲ ਦੇ ਬਾਥਰੂਮਾਂ ਦੀ ਗੱਲ ਕੀਤੀ ਸੀ।
ਬਿਲਕੁਲ ਜੀ।
ਉਹ ਮੈਂ ਮਹਿਸੂਸ ਕਰ ਸਕਦਾ ਵੀ ਉਹ ਚੀਜ਼ਾਂ ਕਿੰਨੀਆਂ ਜ਼ਰੂਰੀ ਸੀ ਔਰ ਜਿਵੇਂ ਤੁਸੀਂ ਦੱਸਿਆ ਵੀ ਉਹ ਮਸਲਾ ਹੱਲ ਹੋ ਗਿਆ, ਪਲੀਜ਼ ਦਰਸ਼ਕਾਂ ਨੂੰ ਦੱਸੋ ਵੀ ਜਿਹੜਾ ਤੁਸੀਂ ਵੀਡੀਓ ਪਾਈ ਹੈ ਉਹ ਮਸਲੇ ਕਿਵੇਂ ਹੱਲ ਹੋਏ।
ਦੇਖੋ ਜੀ, ਮੈਂ ਹੁਣ ਤੱਕ ਜਿੰਨੀਆਂ ਵੀ ਵੀਡੀਓ ਪਾਈਆਂ, ਉਹ ਸਾਰੇ ਹੀ ਮਸਲੇ ਹੱਲ ਹੋਏ ਆ। ਜਿਸ ਤਰ੍ਹਾਂ ਮੈਂ ਇੱਥੇ ਮੇਨ ਚੌਂਕ ਦੇ ਵਿੱਚ ਇੱਕ ਬਹੁਤ ਵੱਡਾ, ਦੋ ਵੱਡੇ ਟੋਏ ਪੱਟ ਕੇ ਛੱਡੇ ਹੋਏ ਸੀ, ਜਿਹੜੇ ਪਾਣੀ ਨਾਲ ਭਰੇ, ਛੇ ਛੇ ਫੁੱਟ ਡੂੰਘੇ, ਉਹਦੇ ਵਿੱਚ ਔਰਤਾਂ ਡਿੱਗ ਰਹੀਆਂ ਸੀ, ਬੱਚੇ ਡਿੱਗ ਰਹੇ ਸੀ। ਜਦੋਂ ਮੈਂ ਉਹ ਨਿਊਜ਼ ਚਲਾਈ ਤਾਂ ਦੋ ਦਿਨਾਂ ਦੇ ਵਿੱਚ ਉਹ ਪਾਈਪ ਵੀ ਰਿਪੇਅਰ ਹੋ ਗਿਆ, ਉਹ ਟੋਆ ਵੀ ਭਰਿਆ ਗਿਆ, ਜਦ ਕਿ ਪਤਾ ਹੀ ਨਹੀਂ ਕਿੰਨੇ ਕੁ ਦਿਨਾਂ ਦਾ ਉਹ ਟੋਆ ਜਿਹੜਾ ਪਹਿਲਾਂ ਉਹ ਸੀਗਾ। ਇਸੇ ਤਰ੍ਹਾਂ ਮੈਂ ਸਿਵਲ ਹਸਪਤਾਲ ਦੀ ਜਿਹੜੀ ਖਬਰ ਪਾਈ ਕਿ ਸਫਾਈ ਦਾ ਬੁਰਾ ਹਾਲ ਹੈ, ਮੈਂ ਉਹ ਦੱਸਣ ਕੇ ਬੜੀ ਖੁਸ਼ੀ ਹੁੰਦੀ ਹੈ ਕਿ ਅੱਜ ਉਹ ਸਾਰੀਆਂ ਟੂਟੀਆਂ, ਜਿੱਥੇ ਪਾਣੀ ਪਤਾ ਨਹੀਂ ਕਿੰਨੇ ਕੁ ਮਹੀਨਿਆਂ ਤੋਂ ਲਗਾਤਾਰ ਵਗੀ ਜਾਂਦਾ ਸੀ, ਉਹ ਸਾਰੀਆਂ ਟੂਟੀਆਂ ਜਿਹੜੀਆਂ ਨਵੀਆਂ ਲੱਗ ਗਈਆਂ ਔਰ ਬਾਥਰੂਮਾਂ ਦੀ ਰਿਪੇਅਰ ਜਿਹੜੀ ਹੋ ਗਈ ਹੈ ਸਾਰੇ। ਸੋ ਕਹਿਣ ਤੋਂ ਭਾਵ ਕੀ ਹੈ ਕਿ ਉਹ ਵੀ ਸਮੱਸਿਆ ਜਿਹੜੀ ਹੱਲ ਹੋਈ। ਇਸੇ ਤਰ੍ਹਾਂ ਮੈਂ ਇੱਕ ਲੜਕੀ ਦੀ ਸਟੋਰੀ ਕੀਤੀ ਸੀਗੀ, ਜਿਹਨੂੰ ਕਿ ਕੁੱਟਮਾਰ ਕਰਕੇ ਘਰੋਂ ਆਪਦੇ ਹੀ ਘਰ ਦੇ ਵਿੱਚੋਂ ਉਹਦੇ ਪਤੀ ਨੇ ਕੱਢ ਕੱਢ ਦਿੱਤਾ ਸੀ ਔਰ ਉਹਦੇ ਜਿਹੜਾ ਉਹਦਾ ਫਾਦਰ, ਲੜਕੀ ਦਾ ਫਾਦਰ, ਉਹ ਆਪਦੇ ਜਵਾਈ ਨਾਲ ਮਿਲ ਕੇ ਉਹ ਲੜਕੀ ਤੋਂ ਘਰ ਹਥਿਆਉਣਾ ਚਾਹੁੰਦਾ ਸੀ। ਸੋ ਉਹਦੇ ਵਿੱਚ ਉਹਨੂੰ ਇਨਸਾਫ ਮਿਲਿਆ, ਉਹਨਾਂ ਸਾਰਿਆਂ ਤੇ ਉੱਤੇ ਐਫ ਆਈ ਆਰ ਦਰਜ ਹੋਈ। ਸੋ ਮੈਂ ਜਿੰਨੀਆਂ ਵੀ ਸਟੋਰੀਆਂ ਕੀਤੀਆਂ, ਉਹ ਸਾਰੀਆਂ ਦੀਆਂ ਸਾਰੀਆਂ ਦਾ ਕੋਈ ਨਾ ਕੋਈ ਮੈਂ ਹੱਲ, ਮੈਂ ਸ਼ੁਰੂ ਹੀ ਐਲਾਨ ਕਰਕੇ ਇਹ ਚੱਲਿਆ ਸੀਗਾ ਵੀ ਮੈਨੂੰ ਬਹੁਤੀਆਂ ਖਬਰਾਂ ਦੀ ਲੋੜ ਨਹੀਂ, ਮੈਂ ਆਮ ਖਬਰਾਂ ਦੇ ਮਗਰ ਨਹੀਂ ਭੱਜਣਾ ਚਾਹੁੰਦਾ, ਮੈਂ ਖਾਸ ਖਬਰਾਂ ਦੇ ਮਗਰ ਹੀ ਜਾਊਂਗਾ ਜਿਹੜੀਆਂ ਵੱਡੇ ਪੱਧਰ 'ਤੇ ਲੋਕਾਂ ਨੂੰ ਪ੍ਰਭਾਵਿਤ ਕਰਦੀਆਂ ਜਾਂ ਲੋਕਾਂ ਦੇ ਨੂੰ ਫਾਇਦਾ ਦੇ ਸਕਦੀਆਂ। ਸੋ ਅਜਿਹੀਆਂ ਖਬਰਾਂ ਕਰਕੇ ਮੈਂ ਉਹਨਾਂ ਨੂੰ ਕਰਕੇ ਨਹੀਂ ਛੱਡੂੰਗਾ, ਉਹਨਾਂ ਦੇ ਹੱਲ ਤੱਕ ਉਹਨਾਂ ਦਾ ਪਿੱਛਾ ਕਰੂੰਗਾ। ਸੋ ਇਹ ਮੇਰਾ ਜਿਹੜਾ ਹੈਗਾ ਕੰਸੈਪਟ ਇਸੇ ਤਰ੍ਹਾਂ ਹੀ ਚੱਲੇਗਾ।
ਸੋ ਦੋਸਤੋ, ਤੁਸੀਂ ਇਸ ਵੀਡੀਓ ਵਿੱਚ ਜੋ ਆਪਾਂ ਗੱਲਬਾਤ ਕੀਤੀ ਹੈ, ਤੁਸੀਂ ਕੋਈ ਵੀ ਵੀਡੀਓ ਲੂੰਬਾ ਸਾਹਿਬ ਨੂੰ ਮੋਗੇ ਜ਼ਿਲ੍ਹੇ ਦੀ ਜਾਂ ਬਾਹਰਲੇ ਜ਼ਿਲ੍ਹਿਆਂ ਤੋਂ ਵੀ ਭੇਜ ਸਕਦੇ ਹੋ, ਮੈਨੂੰ ਵੀ ਭੇਜ ਸਕਦੇ ਹੋ। ਸੋ ਆਪਾਂ ਕੋਸ਼ਿਸ਼ ਕਰਾਂਗੇ ਜਿਹੜੀ ਤੁਹਾਡੀਆਂ ਮੁਸ਼ਕਲਾਂ ਉਹਨਾਂ ਨੂੰ ਹੱਲ ਕਰਾਈਏ। ਬਹੁਤ ਬਹੁਤ ਧੰਨਵਾਦ, thank you.